ਜਿਵੇਂ ਤੁਹਾਨੂੰ ਪਤਾ ਸੀ ਕਿ ਪੰਦਰਾਂ ਅਗਸਤ ਨੂੰ ਸਿੱਖਿਆ ਮੰਤਰੀ ਜੀ ਮੋਗੇ ਆ ਰਹੇ ਸੀ, ਤਾਂ ਆਪਣੀ ਬੇਰੁਜ਼ਗਾਰ ਬੀ ਐਡ ਟੈਟ ਪਾਸ ਯੂਨੀਅਨ ਦੀ ਕਾਲ ਸੀ ਕਿ ਆਪਾਂ ਸਿੱਖਿਆ ਮੰਤਰੀ ਦਾ ਘਿਰਾਓ ਕਰਨਾ ਹੈ। ਤਾਂ ਅਸੀਂ ਪੂਰੇ ਜਮਹੂਰੀ ਤਰੀਕੇ ਦੇ ਨਾਲ ਸਿੱਖਿਆ ਮੰਤਰੀ ਦਾ ਘਿਰਾਓ ਕਰਨ ਵਾਸਤੇ ਮੋਗੇ ਪਹੁੰਚੇ ਸੀ। ਇਹਨਾਂ ਨੇ ਇਹ ਮੋਗੇ ਪਹੁੰਚਣ ਤੋਂ ਪਹਿਲਾਂ ਹੀ ਸਾਡੇ ਸਾਰੇ ਆਗੂ ਜਿਹੜੇ ਆ ਉਹ ਡਿਟੇਨ ਕੀਤੇ ਗਏ। ਸਾਡੇ ਜ਼ਿਲ੍ਹਾ ਪ੍ਰਧਾਨ ਸਾਰੇ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ। ਸਾਡਾ ਸੂਬਾ ਪ੍ਰਧਾਨ Jaswant ਘੁਬਾਇਆ, ਉਹ ਕੱਲ੍ਹ ਦਾ ਅਰੈਸਟ ਆ। ਤਾਂ ਅੱਜ ਜਦੋਂ ਅਸੀਂ ਇੱਥੇ ਇੱਕ ਜਮਹੂਰੀ ਹੱਕਾਂ ਦੀ ਮੰਗ ਕਰਦੇ ਹੋਏ ਸਰਕਾਰ ਦਾ ਵਿਰੋਧ ਕਰਨ ਵਾਸਤੇ ਜਾਂ ਆਪਦੀਆਂ ਪਿਛਲੇ ਸਾਢੇ ਤਿੰਨ ਸਾਲ ਤੋਂ ਸਰਕਾਰ ਜਿਹੜੀ ਪੋਸਟਾਂ ਤੋਂ ਭੱਜ ਰਹੀ ਸੀ, ਉਹ ਪੋਸਟਾਂ ਮੰਗਣ ਵਾਸਤੇ ਆਏ ਆ, ਤਾਂ ਸਾਨੂੰ ਇੱਥੇ ਮੋਗੇ ਜਿਹੜਾ ਹੈ ਵਿਰੋਧ ਤੋਂ ਰੋਕਿਆ ਗਿਆ ਹੈ। ਆ ਸਾਹਮਣੇ ਪੰਡਾਲ ਲੱਗਿਆ ਹੋਇਆ ਤੁਹਾਡੇ ਸਾਹਮਣੇ, ਤੁਸੀਂ ਵੇਖ ਲਓ, ਇਸ ਪੰਡਾਲ ਦੇ ਵਿੱਚ ਸਿੱਖਿਆ ਮੰਤਰੀ ਆਇਆ ਹੈ। ਅਸੀਂ ਸਿੱਖਿਆ ਮੰਤਰੀ ਨਾਲ ਮੀਟਿੰਗ ਆ ਜਿਹੜੀ ਉਹਦੀ ਡਿਮਾਂਡ ਕਰ ਰਹੇ ਸੀ, ਜਾਂ ਅਸੀਂ ਕਹਿ ਰਹੇ ਸੀ ਕਿ ਸਾਡੀ ਪੋਸਟਾਂ ਜਿਹੜੀਆਂ ਤਿੰਨ ਸਾਢੇ ਤਿੰਨ ਸਾਲ ਤੋਂ ਕਿਉਂ ਨਹੀਂ ਆਈਆਂ, ਉਹਦਾ ਕਾਰਨ ਦੱਸਿਆ ਜਾਵੇ। ਤਾਂ ਉਹਦੇ ਕਰਕੇ ਅਸੀਂ ਸ਼ਾਂਤਮਈ ਤਰੀਕੇ ਨਾਲ ਜਾਂ ਜਮਹੂਰੀ ਤਰੀਕੇ ਨਾਲ ਜਿਹੜਾ ਆਪਦਾ ਵਿਰੋਧ ਕਰ ਰਹੇ ਸੀ। ਤਾਂ ਉਸ ਵਿਰੋਧ ਵਿੱਚ ਜਿੰਨੇ ਵੀ ਸਾਥੀ ਆ ਸਾਡੇ, ਉਹ ਪੁਲਿਸ ਨੇ ਡਿਟੇਨ ਕਰ ਲਿਆ। ਤੁਹਾਡੇ ਸਾਹਮਣੇ ਤੁਸੀਂ ਦੇਖ ਲਓ। ਅਸੀਂ ਇਸ ਤਾਨਾਸ਼ਾਹੀ ਸਰਕਾਰ ਦੇ ਇਸ ਰਵੱਈਏ ਦਾ ਵਿਰੋਧ ਕਰਦੇ ਹਾਂ ਔਰ ਹਰ ਜਗ੍ਹਾ ਜਾ ਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਅਸੀਂ ਹਰ ਵਾਰ ਤੁਹਾਡੇ ਕੋਲ ਕੋਈ ਰਾਜਨੀਤੀ ਲੈਣ ਨਹੀਂ ਆਏ, ਅਸੀਂ ਆਪਣਾ ਰੁਜ਼ਗਾਰ ਲੈਣ ਆਏ ਹਾਂ। ਜਿਸ ਰੁਜ਼ਗਾਰ ਦੇ ਵੱਡੇ ਵੱਡੇ ਵਾਅਦੇ ਲਾ ਕੇ ਤੁਸੀਂ ਸੱਤਾ ਦੇ ਉੱਤੇ ਆਏ ਸੀ, ਜਿਸ ਰੁਜ਼ਗਾਰ 'ਚ ਤੁਸੀਂ ਕਹਿੰਦੇ ਸੀ ਅਸੀਂ ਸਿੱਖਿਆ ਦੀ ਕ੍ਰਾਂਤੀ ਲੈ ਕੇ ਆਵਾਂਗੇ, ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ ਕਿ ਵਿਦੇਸ਼ਾਂ 'ਚ ਮੁੰਡੇ ਆ ਕੇ ਜਿਹੜੇ ਨੇ ਇੱਥੇ ਸਰਕਾਰੀ ਨੌਕਰੀਆਂ ਕਰਨਗੇ, ਉੱਥੋਂ ਵਿਦੇਸ਼ ਛੱਡ ਕੇ ਇੱਥੇ ਆਉਣਗੇ, ਉਹ ਵੇਖੋ ਤੁਸੀਂ ਸਾਢੇ ਤਿੰਨ ਸਾਲ ਤੋਂ ਆ ਪੁਲਿਸ ਦੇ ਘੇਰੇ ਵਿੱਚ ਸਰਕਾਰੀ ਨੌਕਰੀਆਂ ਕਰਦੇ ਪਏ। ਤਾਂ ਇਸ ਕਰਕੇ ਸਾਥੀਓ, ਸਾਥ ਦਿਓ। ਜਿੰਨਾ ਚਿਰ ਤੱਕ ਆਪਾਂ ਬਾਹਰ ਨਾ ਆਏ, ਆਪਾਂ ਸਰਕਾਰ ਤੇ ਪ੍ਰੈਸ਼ਰ ਨਾ ਪਾਇਆ, ਓਨਾ ਸਮਾਂ ਤੱਕ ਕੋਈ ਸੁਣਵਾਈ ਨਹੀਂ ਹੋਣੀ। ਔਰ ਇਹ ਵੇਖੋ ਤੁਸੀਂ, ਕੱਲ੍ਹ ਦੇ ਆਪਣੇ ਜਿਹੜੇ ਸਾਰੇ ਆਗੂ ਡਿਟੇਨ ਨੇ ਔਰ ਹਜੇ ਤੱਕ ਵੀ ਸਾਥੀ ਘਰਾਂ 'ਚ ਬੈਠੇ ਆ। ਇਹ ਗੱਲ ਯਾਦ ਰੱਖਿਓ, ਇਹ ਮੰਗਾਂ ਸਾਡੀਆਂ ਇਕੱਲਿਆਂ ਦੀਆਂ ਨਹੀਂ ਗੀਆਂ, ਇਹ ਮੰਗਾਂ ਕੱਲੀਆਂ Jaswant ਘੁਬਾਏ ਦੀਆਂ ਨਹੀਂ ਗੀਆਂ, ਇਹ ਮੰਗਾਂ ਜਿਹੜੇ ਤੁਹਾਡੇ ਸਾਹਮਣੇ ਆ ਵੀਰ ਬੈਠੇ ਉਹਨਾਂ ਦੀਆਂ ਨਹੀਂ ਗੀਆਂ, ਇਹ ਮੰਗਾਂ ਸੱਠ ਹਜ਼ਾਰ ਟੈਟ ਪਾਸ ਵਿਦਿਆਰਥੀਆਂ ਦੀਆਂ ਮੰਗਾਂ ਨੇ। ਇਹ ਸੱਠ ਹਜ਼ਾਰ ਦੇ ਨਾਲ ਜੁੜੇ ਹੋਏ ਢਾਈ ਤਿੰਨ ਲੱਖ ਪਰਿਵਾਰ ਦੀ ਮੰਗ ਆ ਔਰ ਇਹ ਪੰਜਾਬ ਦਾ ਢਾਈ ਤੇ ਤਿੰਨ ਕਰੋੜ ਜਿਹੜਾ ਕੁਆਲਿਟੀ ਐਜੂਕੇਸ਼ਨ ਦੀ ਗੱਲ ਕਰ ਰਿਹਾ ਹੈ, ਤਾਂ ਉਹਨਾਂ ਦੀ ਮੰਗ ਆ। ਤਾਂ ਸਾਥੀਓ, ਵੱਧ ਤੋਂ ਵੱਧ ਤੁਸੀਂ ਬਾਹਰ ਨਿਕਲੋ ਔਰ ਨਾਲ ਹੀ ਨਾਲ ਇੱਕ ਦੋ ਨਾਅਰੇ ਅਸੀਂ ਜਿਹੜੇ ਲਾਵਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।